ਬਾਬਾ ਸੁਧਾ ਸਿੰਘ, ਬਾਬਾ ਵਿਨੋਦ ਸਿੰਘ, ਬਾਬਾ ਦੀਵਾਨ ਸਿੰਘ ਦਰਬਾਰਾ ਜੀ, ਅਕਾਲੀ ਫੂਲਾ ਸਿੰਘ ਸਾਹਿਬ ਜਥੇਦਾਰ ਭੰਗੜ ਬਾਬਾ ਜੱਸਾ ਸਿੰਘ ਆਹਲੂਵਾਲੀਆ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ।
ਵਾਹਿਗੁਰੂ ਵਾਹਿਗੁਰੂ।
ਜਥੇਦਾਰ ਅਕਾਲੀ ਬਾਬਾ ਸੰਤਾ ਸਿੰਘ ਜੀ, ਬਾਬਾ ਚੇਤ ਸਿੰਘ ਜੀ, ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਮਹਾਰਾਜ ਸ਼ਹੀਦੋ ਪੰਥ ਪਾਤਸ਼ਾਹ ਮਹਾਰਾਜ ਬਲ ਬਖਸ਼ੋ, ਬਲ ਬਖਸ਼ੋ ਸ਼ਹੀਦੋ ਸਿੰਘ, ਬਲ ਬਖਸ਼ੋ, ਬਲ ਬਖਸ਼ੋ ਸ਼ਹੀਦੋ ਸਿੰਘ, ਬਲ ਬਖਸ਼ੋ, ਬਲ ਬਖਸ਼ੋ।
ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਬਾਬਾ ਜੀ।
ਸਤਿ ਸ਼੍ਰੀ ਅਕਾਲ। ਮਹਾ ਸਿੰਘ ਜੀ, ਵਾਹ ਜੀ ਵਾਹ। ਪਿਓ ਦੇ ਪੁੱਤਾਂ ਮੰਨਣਾ
ਮੰਨਣਾ ਨਹੀਂ, ਅਸੀਂ ਤੁਹਾਨੂੰ ਵੀ ਆਪਣੇ ਵਾਲੇ ਰਾਹ ਪਾਵਾਂਗੇ ਦੇਣਾ ਵਾ।
ਆਪਣੇ ਬਾਬਾ ਜੀ।
ਜਦੋਂ ਸ਼ਹੀਦੀ ਅਸੀਂ ਕਹਿਣਾ ਜਿਹਨੇ ਉੱਥੇ ਪਵਾਉਣੀ ਇੱਥੇ ਹੀ ਪਵਾ ਦਿਓ। ਆ ਤਿਆਰ ਬਰ ਤਿਆਰ ਰਹੋ, ਮੌਤ ਨੂੰ ਮਾਸੀ ਕਹਿ ਕੇ ਰਹੋ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ ਫਤਿਹ।
ਚੰਗਾ ਮਾਤਾ ਬਲੀ ਜੀ ਦਾ ਮੈਂ ਵੀ।
ਲੜ ਲਾ ਬਈ, ਲੜ ਲਾ, ਲੜ ਲੜ।
ਹੂੰ।
ਮੱਲਾ ਨਾ ਖਰਾਬ ਕਰਦੀ, ਇੱਥੇ ਲਾ ਕੇ ਪਿੱਛੇ ਨੂੰ ਕਰਦੇ।
ਜਿਵੇਂ ਜਿਵੇਂ ਗਾਂਹ ਨੂੰ ਆਉਂਦਾ ਗਿਆ ਨਾ, ਮੰਨ ਲਾ ਆਹ ਚੀਜ਼ ਫੁੱਲਦੀ ਜਾਊ, ਵੇਖੀ ਕਿੱਡਾ ਚੰਗੀ ਹੁੰਦਾ।
ਪਿੱਛੇ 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 ਨੂੰ। ਹਮਾਰੇ ਪੀਰ ਪੀਰ ਤੂੰ ਹੀ ਸਰਤੀ ਤੂੰ ਹੀ ਤੂੰ ਹੀ ਕਮਰ ਤਲਵਾਰ ਨਾਮ ਧਿਆਵੇ ਤੁਝੇ ਹੋਏ ਸਭ ਪਾਰ ਕਾਲ ਤੂੰ ਹੀ ਕਾਲੀ ਤੂੰ ਤੁਹੀ ਤੇਗ ਹਰ ਤੀਰ, ਤੂੰ ਹੀ ਨਿਸ਼ਾਨੀ ਜੀਤ ਕੀ।
ਵਾਹਿਗੁਰੂ।
ਆਲ ਤੁਹੀ ਜਗਬੀਰ। ਜੇਤੇ ਸ਼ਸਤਰ ਨਾਮੰ ਨਮਸਕਾਰ ਨਾਮੰ, ਜਿਤੇ ਅਸਤਰ ਭੇਅੰ ਨਮਸਕਾਰ ਤੇ ਪੰਜ ਓੰਕਾਰ। ਨਾਨਕ ਸੋ ਆਰਾਧੀਐ ਅੰਤ ਨ ਪਾਰਾਵਾਰ। ਸਾਜਾ ਜੋਧ ਮਾਲਾ ਛੁਟੈ ਖੂਬ ਫਰਰਾ, ਸਿਰ ਸੋਹੇ ਚੱਕਰ ਅਜਬ ਖੰਡੇ ਤੋੜੇ ਵਾਲਾ। ਗੁਰੂ ਜੀ ਨੇ ਫਤਿਹ ਸਿੰਘ ਜੀ ਕੋ ਬੁਲਾਇਆ, ਐਸਾ ਪੰਥ ਚਲੇਗਾ ਤੋਰ ਜੈਸਾ, ਐਸਾ ਮੁਖ ਤੇ ਲਾਇਆ। ਹਮ ਅਕਾਲੀ ਸਭ ਕੇ ਬਾਲੀ, ਹਮਰਾ ਪੰਥ ਨਿਆਰਾ ਹੈ। ਦੀਨ ਮਜਬ ਕਾ ਜੁੱਧ ਜੋ ਕੀਨਾ, ਖੰਡਾ ਫੜਿਆ ਦੋ ਧਾਰਾ ਹੈ। ਛਈ ਮਈ ਮਾਰ ਸਭ ਦੂਰ ਕੀਨੀ, ਸਰੋਤਰ ਫੜਿਆ ਕਰਾਰਾ ਹੈ। ਗਗਨ ਮੰਡਲ ਮੈਂ ਬੂੰਗਾ ਹਮਾਰਾ, ਮਹਾਕਾਲ ਰਖਵਾਰਾ ਹੈ। ਸਿਰ ਕਰ ਆਇਆ ਅਜਬ ਹੁਲਾਰਾ ਹੈ। ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਤੁਧ ਆਗਿਆ ਸੀਸ ਹਮਾਰਾ ਹੈ।
ਵਾਹਿਗੁਰੂ।
ਲਟ ਪਟ ਸਰਰੇ ਸਜ ਰਹੇ, ਸ਼ਬਦਨ ਕੀ ਭਈ ਝਨਕਾਰ। ਪ੍ਰਗਟੇ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਿਨ ਸਭ ਕੁਲ ਲਿਆ ਉਧਾਰ।
ਵਾਹਿਗੁਰੂ ਜੀ ਕੀ ਫਤਿਹ।
ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮੇਲਾ ਉੱਚ ਦਮਾਲੜਾ। ਸਭ ਹੋਈ ਛਿੰਝ ਇਕੱਠੀਆਂ ਤੇ ਬੈਠਾ ਵੇਖੈ ਆਪ ਜੀਓ। ਵਾਟ ਵੱਜਣ ਟਮਕ ਭੇਰੀਆਂ, ਮਲ ਲੱਥੇ ਫੇਂਦੇ ਫੇਰੀਆਂ। ਨਿਹੱਥੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਢ ਜੀਓ। ਵਰਨਾ ਚਿਹਰਾ ਬਾਹਰਾ, ਸਪਿਲ ਪੂਜ ਗੁਰ ਸਮਾਰਾ। ਹਉ ਸੁਣ ਸੁਣ ਤੁਝੇ ਧਿਆਨ ਤੇਰੇ ਭਗਤ ਰਤੇ ਗੁਣ ਤਾਸ ਜੀਓ। ਗੁਰਮੁਖ ਲਾਹਾ ਲੈ ਗਏ ਮਨਮੁਖ ਚੱਲੇ ਮੂਲ ਗਵਾਏ ਜੀਓ। ਗੁਰਮੁਖ ਲਾਹਾ ਲੈ ਕੇ ਮਨਮੁਖ ਚੱਲੇ ਮੂਲ ਗਵਾਏ।
ਵਾਹਿਗੁਰੂ।
ਜੈਕਾਰਾ ਜਾਵੇ ਬਾਬਾ ਫਤਿਹ ਸਿੰਘ ਸਾਹਿਬ ਜੀਆਂ ਨੂੰ ਭਾਵ।
ਸਤਿ ਸ੍ਰੀ ਅਕਾਲ।
ਗੁਰਬਰ ਅਕਾਲ ਦੇ ਤੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।